ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਧਾਰੀਨਾਥ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ।
ਖੁੱਲ੍ਹ ਕੇ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ। ਅੱਜ ਜੋ ਸਾਰੀਆਂ ਹੀ ਜਥੇਬੰਦੀਆਂ ਇੱਥੇ ਡੀਸੀ ਮੰਗ ਪੱਤਰ ਦਿੱਤਾ ਗਿਆ, ਜੋ 106 FIR ਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਦਾ ਜਿਹੜਾ ਨਾਮ ਪਰਚੇ ਦੇ ਵਿੱਚ ਦਰਜ ਕੀਤਾ ਗਿਆ, ਤੇ ਜੋ ਸਾਡੇ ਕਰਨਵੀਰ ਜੀ ਕਹਿ ਰਹੇ ਆ ਕਿ ਅਸੀਂ ਕੱਲ੍ਹ ਕੱਥੂ ਨੰਗਲ ਥਾਣੇ ਦੇ ਵਿੱਚ ਬੈਠੇ ਸੀ ਤੇ ਇਹਨਾਂ ਡੱਬਾ ਰੱਖ ਕੇ ਉਹਦੇ ਵਿੱਚ ਜਿਹੜਾ ਆਪ ਹੀ ਜਿਹੜਾ ਸਮਾਨ ਰੱਖ ਕੇ ਤੇ ਜਿਹੜਾ ਉੱਤੇ ਉਹਦਾ ਤਾਂ ਨਾਂ ਲਿਆ ਗਿਆ ਵਾ, ਤੇ ਡੱਬੇ ਦੇ ਵਿੱਚ ਵੀ ਜੋ ਇਹਨਾਂ ਨੇ ਉੱਥੋਂ ਦਾ ਕੈਲਕੂਲੇਟਰ ਜਾਂ ਹੋਰ ਵੀ ਚੀਜ਼ਾਂ ਰੱਖੀਆਂ ਸੀ ਇਹਨਾਂ ਦੇ ਕਹਿਣ ਦੇ ਮੁਤਾਬਕ, ਤੇ ਜਿਹੜਾ ਪਰਚਾ ਜਿਹੜਾ ਝੂਠਾ ਕੀਤਾ ਗਿਆ, ਜੇ ਉਹਨੂੰ ਪਰਚੇ ਦੇ ਵਿੱਚੋਂ ਪ੍ਰਸ਼ਾਸਨ ਨਹੀਂ ਕੱਢਦਾ ਤੇ ਮਜਬੂਰਨ ਜਿਹੜਾ ਸਾਨੂੰ ਜਥੇਬੰਦੀਆਂ ਵੱਲੋਂ ਸੰਘਰਸ਼ ਤਿੱਖਾ ਕੀਤਾ ਜਾਊਗਾ। 24 ਘੰਟਿਆਂ ਦੇ ਵਿੱਚ ਜਿਹੜਾ ਪਰਚਾ ਉਹਦਾ ਖਾਰਜ ਹੋਣਾ ਚਾਹੀਦਾ, ਨਹੀਂ ਤੇ ਜਿਹੜਾ ਆਪਣਾ ਕੱਥੂ ਨੰਗਲ ਟੋਲ ਪਲਾਜ਼ਾ ਉਹ ਜਾਮ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ, ਔਰ ਜੋ ਕਿ ਕੱਥੂ ਨੰਗਲ ਵਿੱਚ ਥਾਣੇ ਵਿੱਚ ਇੱਕ ਸਾਡਾ ਵਿੱਕੀ ਵੀਰ ਜੋ ਚਵਿੰਡਾ ਵਾ, ਉਹਦੇ ਤੇ ਇੱਕ ਝੂਠੀ ਜਿਹੜੀ FIR NDI ਦੀ ਕੀਤੀ ਗਈ ਆ, FIR ਜੋ ਕੀਤੀ ਗਈ ਆ, ਪਰਚਾ ਦਰਜ, ਕਿਉਂਕਿ ਬਿਲਕੁਲ ਝੂਠਾ ਤੇ ਬੇਬੁਨਿਆਦ ਆ ਕਿ ਉਹਦੇ ਵਿੱਚ ਜੋ ਸਾਡੇ ਜਥੇਬੰਦੀਆਂ ਨੇ ਉਹਨਾਂ ਨੇ ਬਹਿ ਕੇ ਜੋ ਵੀ ਨਿਰਣਾ ਲਿਆ ਵਾ ਕਿ ਸਾਡੇ ਵਿੱਕੀ ਵੀਰ ਦੇ ਉੱਤੇ ਜਿਹੜਾ ਪਰਚਾ ਕੀਤਾ ਗਿਆ ਵਾ, ਉਹਨੂੰ ਆਉਣ ਵਾਲੇ ਸਮੇਂ 24 ਘੰਟੇ ਦੇ ਵਿੱਚ ਜਿਹੜਾ ਵਾ ਉਹ ਪਰਚੇ ਦੀ ਤਫਤੀਸ਼ ਕਰਕੇ ਪੂਰੀ ਤਰ੍ਹਾਂ ਉਹਨੂੰ ਪਰਚੇ ਤੋਂ ਬਾਹਰ ਕੱਢਿਆ ਜਾਵੇ। ਅਗਰ ਜੇ ਉਹ ਪਰਚੇ ਤੋਂ ਬਾਹਰ ਨਹੀਂ ਕੱਢਦੇ, ਆਉਣ ਵਾਲੇ 24 ਘੰਟੇ ਦੇ ਵਿੱਚ ਕੋਈ ਵੀ ਜਿਹੜਾ ਰੋਡ ਜਾਮ ਕੀਤਾ ਜਾਵੇਗਾ, ਉਹ ਰੋਡ ਦੇ ਉੱਤੇ ਜੋ ਵੀ ਜਾਨੀ ਮਾਨੀ ਨੁਕਸਾਨ ਹੁੰਦਾ ਵਾ, ਚਾਹੇ ਜਨਤਾ ਦਾ ਹੁੰਦਾ ਵਾ, ਚਾਹੇ ਕਿਸੇ ਦਾ ਵੀ ਹੁੰਦਾ ਵਾ, ਉਹਦਾ ਪੁਲਿਸ ਪ੍ਰਸ਼ਾਸਨ ਤੇ ਕੱਥੂ ਨੰਗਲ ਦਾ SHO ਤੇ DSP ਹੋਵੇਗਾ। ਅੱਜ ਅਸੀਂ ਜਿਹੜਾ ਮੰਗ ਪੱਤਰ ADC ਨੂੰ ਦੇ ਦਿੱਤਾ ਵਾ, ਉਹ ADC ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਅੱਗੇ ਭੇਜ ਦਿੰਦਾ ਵਾਂ ਔਰ 24 ਘੰਟੇ ਦੇ ਵਿੱਚ ਅਸੀਂ ਉਹਨਾਂ ਦੀ ਵੇਟ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ 24 ਘੰਟੇ ਵਿੱਚ ਸਾਡੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਬਹਿ ਕੇ ਟੇਬਲ ਟਾਕ ਤੇ ਗੱਲ ਕਰਨ ਨੂੰ ਚਾਹੁੰਦਾ ਵਾ, ਅਸੀਂ ਉਹਨਾਂ ਦੇ ਨਾਲ ਤਿਆਰ ਹਾਂ। ਜੇ 24 ਘੰਟੇ ਤੋਂ ਲੇਟ ਹੁੰਦੇ ਆ ਤੇ ਸਾਡੀਆਂ ਜਥੇਬੰਦੀਆਂ ਜੋ ਵੀ ਨਿਰਣਾ ਲੈਣਗੀਆਂ, ਸਾਨੂੰ ਉਹ ਮਨਜ਼ੂਰ ਹੋਵੇਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕਰਨ, ਗੁਰੂ ਗਿਆਨਨਾਥ ਆਸ਼ਰਮ ਪੁਨਰ ਸੰਘਰਸ਼ ਦਲ ਵੱਲੋਂ। ਤੇ ਮੈਂ ਕੱਲ੍ਹ ਅਸੀਂ ਉੱਥੇ ਹੀ ਹਾਂ, ਕੱਥੂ ਨੰਗਲ ਥਾਣੇ ਹੀ ਹਾਂ। ਉਹ ਵਿਚਾਰਾ ਮੁੰਡਾ ਨੂੰ ਤਰਲੇ ਲੈਂਦਾ ਰਿਹਾ ਕਿ ਯਾਰ ਮੈਨੂੰ ਬਚਾਓ ਇੱਥੋਂ, ਬਚਾਓ, ਬਚਾਓ, ਪੁਲਿਸ ਮੇਰੇ ਨਾਲ ਧੱਕਾ ਕਰਨ ਡਈ ਆ। ਧੱਕਾ ਉਹਨਾਂ ਨੇ ਆਪਣੇ ਕੋਲੋਂ ਸਭ ਕੁਝ ਰੱਖ ਕੇ ਉੱਤੇ, ਆਪਣੇ ਕੋਲੋਂ ਰੱਖ ਕੇ ਉੱਤੇ ਇੰਨਾ ਡੱਬਾ ਭਰ ਕੇ ਉਹਨੂੰ ਵਿਚਾਰੇ ਨੂੰ ਬਹਾ ਕੇ ਉਹਨੂੰ ਕੁੱਟਮਾਰ ਕਰਕੇ ਉਹਦਾ ਉੱਤੇ ਸਾਰਾ ਪਰਚਾ ਦਰਜ ਕੀਤਾ ਗਿਆ ਵਾ। ਬਾਅਦ ਚ ਵਿੱਕੀ ਦਾ ਵੀ ਨਾਂ ਇਹਨਾਂ ਨੇ ਉਹਨੂੰ ਕਹਿ ਕੇ ਧੱਕੇ ਨਾਲ ਲਿਆ ਵਾ। ਤੇ ਵਿੱਕੀ ਜਿਹੜਾ ਆਪਣਾ ਭਰਾ ਵਾ ਸਾਰਾ ਸਾਰਿਆਂ ਦਾ, ਤੇ ਉਹਨੂੰ ਕੱਢਿਆ ਜਾਵੇ ਨਾਮ ਉਹਦਾ। ਅਜੀ ਸਭ ਕੁਝ ਨਜਾਇਜ਼ ਆ। ਜਿਹੜਾ ਸਾਡੇ ਕੌਮ ਦਾ ਅੱਗੇ ਆਉਂਦਾ ਵਾ, ਉਹਨੂੰ ਇਦਾਂ ਹੀ ਪਰਚਾ ਦੇ ਕੇ ਉਹ ਪਿੱਛੇ ਕਰ ਦਿੰਦੇ ਆ। ਇਹ ਕਹਿੰਦੇ ਆ ਕਿ ਕੋਈ ਸਾਡੀ ਕੌਮ ਦਾ ਅੱਗੇ ਆ ਹੀ ਨਾ ਸਕੇ। ਅਸੀਂ ਜੀ ਟੋਲ ਪਲਾਜ਼ਾ ਘੇਰਾਂਗੇ ਫਿਰ।